ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਪਾਤਸ਼ਾਹੀ ਦਾਅਵੇ। ਨਿੱਕੇ ਹੁੰਦੇ ਨੂੰ ਬਾਪੂ ਨੇ ਕਈ ਵਾਰ ਦੁਨਿਆਵੀ ਕਹਾਣੀਆਂ ਦੇ ਨਾਲ-ਨਾਲ ਗੁਰੂ ਕੇ ਲਾਡਲੇ ਸਿੰਘਾਂ ਦੀਆਂ ਕਹਾਣੀਆਂ ਸੁਣਾਉਣੀਆਂ, ਤਾਂ ਸਾਰੇ ਕੌਤਕ ਕਿਤੇ ਨਾ ਕਿਤੇ ਬੜੇ ਅਜੀਬ ਜਿਹੇ ਲੱਗਦੇ। ਮੈਨੂੰ ਦੁਨਿਆਵੀ ਕਹਾਣੀਆਂ ਜ਼ਿਆਦਾ ਵਧੀਆ ਲੱਗਦੀਆਂ ਸੀ ਤੇ ਜਦੋਂ ਕਦੇ ਵੀ ਬਾਪੂ ਸਿੰਘਾਂ ਦੀ ਕਹਾਣੀ ਸ਼ੁਰੂ ਕਰਦਾ ਤਾਂ ਨੀਂਦ ਆਉਣ ਲੱਗ ਪੈਂਦੀ। ਫਿਰ ਰਾਤ ਨੂੰ ਜਿੱਦ ਕਰਨੀ ਕਿ ਬਾਪੂ, ਅੱਜ ਨਵੀਂ ਹੋਰ ਕੋਈ ਕਹਾਣੀ ਸੁਣਾ। ਰੋਜ਼ ਵਾਂਗੂ ਬਾਪੂ ਨੇ ਕਹਾਣੀ ਥੋੜ੍ਹੇ ਵਿੱਚ ਪੂਰੀ ਕਰ ਦਿੱਤੀ। ਅਜੇ ਉਹ ਕਹਾਣੀ ਮੇਰੇ ਅੱਗੇ ਘੁੰਮ ਰਹੀ ਸੀ ਤਾਂ ਬਾਪੂ ਗੁਰੂ ਪਾਤਸ਼ਾਹ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ ਕਥਾ ਸੁਣਾਉਣ ਲੱਗੇ। ਪਹਿਲਾਂ ਤਾਂ ਨੀਂਦ ਜਿਹੀ ਆਉਣ ਲੱਗ ਪਈ, ਪਰ ਜਦੋਂ ਬਾਪੂ ਨੇ ਦੱਸਿਆ ਕਿ ਪਿੰਜਰੇ ਵਿੱਚ ਬੰਦ ਗੁਰੂ ਤੇਗ ਬਹਾਦਰ ਸਾਹਿਬ ਨੇ ਭਾਈ ਜੈਤੇ ਨੂੰ ਇੱਕ ਜਲਾਦ ਰਾਹੀਂ ਅੰਦਰ ਬੁਲਾਇਆ ਤੇ ਕਿਹਾ ਕਿ ਭਾਈ ਜੈਤੇ, ਕੱਲ੍ਹ ਨੂੰ ਸਾਨੂੰ ਸ਼ਹੀਦ ਕਰ ਦਿੱਤਾ ਜਾਵੇਗਾ ਤੇ ਸ਼ਹਾਦਤ ਤੋਂ ਬਾਅਦ ਤੂੰ ਸਾਡਾ ਸੀਸ ਅਨੰਦਪੁਰ ਸਾਹਿਬ ਵਿਖੇ ਪਹੁੰਚਾ ਦੇਵੀਂ, ਤਾਂ ਭਾਈ ਜੈਤੇ ਨੇ ਭਾਵੁਕ ਹੁੰਦੇ ਨੇ ਕਿਹਾ ਕਿ ਮਹਾਰਾਜ, ਕੱਲਾ ਸੀਸ ਹੀ ਕਿਉਂ, ਤੁਸੀਂ ਹੁਕਮ ਕਰੋ, ਮੈਂ ਤੁਹਾਡਾ ਧੜ ਵੀ ਲੈ ਜਾਵਾਂਗਾ। ਅੱਗੋਂ ਗੁਰੂ ਸਾਹਿਬ ਨੇ ਕਿਹਾ ਕਿ ਨਹੀਂ, ਧੜ ਨਹੀਂ, ਸੀਸ ਹੀ ਲੈ ਜਾਵੀਂ, ਕਿਉਂਕਿ ਇਹਦੇ ਨਾਲ ਕੇਸ ਵੀ ਹਨ। ਬਸ ਐਨੀ ਗੱਲ ਸੁਣੀ, ਨੀਂਦ ਉੱਡ ਗਈ। ਬਿਜਲੀ ਦੇ ਕਰੰਟ ਵਾਂਗ ਲੱਗ ਗੱਲ, ਐਨਾ ਪਿਆਰ ਕੇਸਾਂ ਨਾਲ ਤੇ ਅਸੀਂ ਬਾਕੀ ਕਹਾਣੀ ਅਣਸੁਣੀ ਕਰ ਦਿੱਤੀ। ਕੁਝ ਦਿਨਾਂ ਦੀ ਬੇਚੈਨੀ ਤੋਂ ਬਾਅਦ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਗਿਆ। ਮੱਥਾ ਟੇਕ ਕੇ ਅੰਦਰ ਬੈਠ ਕੇ ਮਹਿਸੂਸ ਕੀਤਾ ਕਿ ਕਿਵੇਂ ਖਾਲਸੇ ਨੇ ਘੱਟ ਗਿਣਤੀ ਹੋਣ ਦੇ ਬਾਵਜੂਦ ਵੀ ਰਾਜ ਅੱਧੀ ਸਦੀ ਰਾਜ ਕੀਤਾ। ਉੱਥੇ ਉੱਪਰ ਉੱਡ ਰਹੇ ਬਾਜ਼ਾਂ ਨੂੰ ਦੇਖਿਆ ਤੇ ਫੈਸਲਾ ਕੀਤਾ ਕਿ ਛੇਤੀ ਇਹ ਸੀਸ ਗੁਰੂ ਨੂੰ ਭੇਂਟ ਕਰ ਦੇਵਾਂਗਾ ਤੇ ਕੇਸ ਦਾੜ੍ਹਾ ਰੱਖ ਲਵਾਂਗਾ। ਇਤਿਹਾਸ ਨਾਲ ਮੇਰਾ ਲਗਾਵ ਵੱਧਦਾ ਗਿਆ ਤੇ ਐਦਾਂ ਕਈ ਸਾਲ ਲੰਘ ਗਏ। ਫਿਰ ਇੱਕ ਦਿਨ ਖ਼ਬਰ ਮਿਲੀ ਕਿ ਭਾਰਤੀ ਫੌਜਾਂ ਨੇ ਦਰਬਾਰ ਸਾਹਿਬ ਢਾਹ ਦਿੱਤਾ ਤੇ ਉੱਥੇ ਭੰਗੜੇ ਪਾਏ ਗਏ। 22 ਜੁਲਾਈ 1984 ਨੂੰ ਘਰੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਿਆ, ਪਰ ਘਰੇ ਵਾਪਸ ਨਹੀਂ ਪਰਤਿਆ। ਅੰਦਰ ਅੱਗ ਹੀ ਐਨੀ ਸੀ ਕਿ ਵਾਪਸ ਆਉਂਦਾ ਸੀ ਤਾਂ ਭਾਂਬੜ ਮੱਚਦੇ ਸੀ। ਬਸ ਆਪਣੇ ਕਿਸੇ ਮਿੱਤਰ ਰਾਹੀਂ ਘਰੇ ਫਤਿਹ ਬੁਲਾ ਦਿੱਤੀ। ਕੁਝ ਖਾੜਕੂ ਸਿੰਘਾਂ ਨਾਲ ਮੁਲਾਕਾਤਾਂ ਹੋਈਆਂ। ਬਸ ਫੇਰ ਇੱਕੋ ਹੀ ਮਕਸਦ ਸੀ ਕਿ ਢਾਹੇ ਹੋਏ ਦਰਬਾਰ ਸਾਹਿਬ ਦਾ ਬਦਲਾ ਲੈਣਾ। ਕੁਝ ਕੁ ਦੁਸ਼ਟਾਂ ਨੂੰ ਗੱਡੀ ਵੀ ਚਾੜ੍ਹਿਆ। ਤਦ ਤੱਕ ਥੋੜ੍ਹੀ-ਥੋੜ੍ਹੀ ਦਾੜ੍ਹੀ ਵਧ ਚੁੱਕੀ ਸੀ ਤੇ ਕੇਸ ਵੀ ਲੰਮੇ ਹੋਣ ਲੱਗੇ ਸੀ। ਕਦੇ-ਕਦੇ ਪਰਨਾ ਬੰਨ੍ਹ ਲੈਂਦਾ ਸੀ, ਪਰ ਜਦੋਂ ਕਾਰਵਾਈ ਕਰਦੇ ਤਾਂ ਪਛਾਣ ਲੁਕਵੀਂ ਰੱਖਣ ਲਈ ਨੰਗੇ ਸਿਰ ਜਾਂਦਾ। ਫਿਰ ਇੱਕ ਦਿਨ ਦੋ ਗੋਲੀਆਂ ਪੱਟ ਵਿੱਚ ਵੱਜੀਆਂ। ਨਾਲ ਦੇ ਸਿੰਘ ਨੇ ਸੰਭਾਲਿਆ ਤੇ ਰਾਤੋਂ ਰਾਤ ਦੂਰ ਖੇਤਾਂ ਵਿੱਚ ਨਿਕਲ ਗਏ। 3-4 ਘੰਟੇ ਬੇਹੋਸ਼ੀ ਵਿੱਚ ਹੀ ਲੰਘੇ। ਅੰਮ੍ਰਿਤ ਵੇਲਾ ਹੋਇਆ, ਉੱਥੋਂ ਇੱਕ ਬਜ਼ੁਰਗ ਲੰਘਿਆ। ਉਹਨੇ ਦੇਖਿਆ ਤਾਂ ਕੋਲ ਆ ਕੇ ਪੁੱਛਣ ਲੱਗਾ, ਪੁੱਤਰ, ਕੌਣ ਐ ਤੁਸੀਂ? ਤਾਂ ਅੱਗੋਂ ਕਹਿਣ ਲੱਗਾ, ਬਾਪੂ, ਅਸੀਂ ਸ਼ੂਦਰ ਸੀ, ਸਾਨੂੰ ਤਾਂ ਕੋਈ ਥੜ੍ਹੇ ਨਹੀਂ ਸੀ ਚੜ੍ਹਨ ਦਿੰਦਾ, ਪਰ ਸਾਡੇ ਪਿਓ ਨੇ ਸਾਨੂੰ ਪਾਤਸ਼ਾਹੀਆਂ ਬਖਸ਼ ਦਿੱਤੀਆਂ।
ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਵਿਗੜੀ ਹੋਈ ਔਲਾਦ ਆਂ ਬਾਪੂ, ਬੱਸ ਆਪਣੀ ਕੌਮ ਦਾ ਕਰਜ਼ਾ ਲਾਹੁੰਦਾ ਫਿਰਦਾਂ। ਨਾਲ ਦੇ ਸਿੰਘ ਨੂੰ ਕਹਿਣ ਲੱਗਾ ਕਿ ਜੇ ਮੈਨੂੰ ਕੁਝ ਹੋ ਗਿਆ ਤਾਂ ਮੇਰੇ ਸਿਰ 'ਤੇ ਪਰਨਾ ਸਜਾ ਕੇ ਮੈਨੂੰ ਮੇਰੇ ਘਰ ਪਹੁੰਚਾ ਦੇਵੀਂ ਤੇ ਬਾਪੂ ਨੂੰ ਕਹਿ ਦੇਵੀਂ ਕਿ ਤੇਰੇ ਪੁੱਤ ਨੇ ਹਿੱਕ ਵਿੱਚ ਗੋਲੀ ਖਾਧੀ ਹੈ, ਦੁਸ਼ਮਣ ਨੂੰ ਦੇਖ ਕੇ ਪਿੱਠ ਨਹੀਂ ਕੀਤੀ। ਦੋਸਤੋ, ਅਸੀਂ ਦੁੱਧ ਕਾੜ੍ਹਦੇ ਰਹਿ ਜਾਂਦੇ ਹਾਂ, ਜਦੋਂ ਮਲਾਈ ਆਉਂਦੀ ਹੈ ਤਾਂ ਦੁਸ਼ਮਣ ਉਹ ਮਲਾਈ ਲਾਹ ਕੇ ਲੈ ਜਾਂਦੇ ਨੇ। ਬਾਕੀ ਬਚੇ ਦੁੱਧ ਵਿੱਚ ਨਿੰਬੂ ਨਿਚੋੜ ਕੇ ਚਲੇ ਜਾਂਦੇ ਆ, ਉਹ ਜਾਂ ਤਾਂ ਫਟ ਜਾਂਦਾ ਜਾਂ ਫਿਰ ਖੱਟਾ ਹੋ ਜਾਂਦਾ। ਕਈ ਸਾਲਾਂ ਬਾਅਦ ਵੀ ਅਸੀਂ ਆਪਣੀ ਜਵਾਨੀ ਦਾ ਘਾਣ ਕਰਵਾ ਰਹੇ ਹਾਂ, ਬਸ ਵੈਰੀ ਦੇ ਸਾਨੂੰ ਮਾਰਨ ਦੇ ਤਰੀਕੇ ਬਦਲ ਗਏ। ਉਮੀਦ ਕਰਦਾ ਕਿ ਇੱਕ ਦਿਨ ਤਖਤ ਸ੍ਰੀ ਕੇਸਗੜ੍ਹ ਵਿਖੇ ਜ਼ਰੂਰ ਇਕੱਤਰ ਹੋਵਾਂਗੇ ਤੇ ਵੈਰੀ ਨੂੰ ਕਰੀਮ ਲਾਹੁਣ ਤੇ ਨਿੰਬੂ ਨਿਚੋੜਨ ਦਾ ਮੌਕਾ ਨਹੀਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।